ਗੌਰਵ ਚੈੜੀਆਂ, ਢੋਲਾ ਯੂ ਐਸ ਏ ਤੇ ਸਾਡਾ ਬਹਾਦਰ U S A, Gurinder U S A ਮੁਕਾਬਲਾ। ਮਹਲ ਬ੍ਰਦਰ ਸਾਡੇ ਅਰਪਿੰਦਰ ਦੋਦੇ ਤੇ ਗਿਆਰਾਂ ਸੌ ਰੁਪਈਆ ਤੇ ਜੱਗੂ ਤੇ ਜੱਫੇ ਤੇ ਪੰਜ ਸੌ ਰੁਪਈਆ, ਹਜ਼ਾਰ ਰੁਪਈਆ ਸੰਧੂ ਭਰਾਵਾਂ ਨੂੰ ਸਾਡੇ ਜਸਕੀਰਤ ਅਮਰੀਕਾ ਤੇ ਦਵਿੰਦਰ ਵੀਰੇ।
ਲਵੀ ਜੱਗੂ।
ਹੈਲੋ ਯਾਰ, ਬੇ- ਬੇਨਤੀ, ਇੱਕ ਮਿੰਟ ਮੈਚ ਬੰਦ ਕਰ ਦਿਓ ਭਾਈ।
ਹਾਂਜੀ, ਆ ਜੱਗੂ ਪੰਜਾਹ ਯੂਰੋ ਫੜ ਲੈ ਨੌਜਵਾਨ, ਕਾਲੇ ਇਟਲੀ ਵੱਲੋਂ ਤੇਰੇ ਪਹਿਲੇ ਜੱਫੇ ਲਈ ਪੰਜਾਹ ਯੂਰੋ ਆ ਪੌਦੇ ਕੀਤੇ ਗਏ ਆ। ਬਹੁਤ ਬਹੁਤ ਧੰਨਵਾਦ।
ਆ ਜੱਗੂ ਨੇ ਜੱਗੂ ਨੇ ਫੋੜ ਵਾਲਾ ਪਾ- ਜੱਫਾ ਲਾਤਾ ਪਹਿਲਾਂ। ਚਲੋ ਗੱਭਰੂਆ ਪਾ ਕਬੱਡੀ। ਸਾਹਮਣੇ ਚਾਰ ਹੈ, ਚਾਰਾਂ ਦੇ ਵਿੱਚੋਂ ਹਾਕਮ ਬਣ ਗਿਆ ਜੱਗੂ ਤਿਆਰ ਹੈ, ਧਨੌਰੀ ਵਾਲਾ ਮਨੀ ਤਿਆਰ ਹੈ, ਨਿੰਮੇ ਵਰਗੇ ਤਿਆਰ ਨੇ। ਬਾਬਾ ਗਾਜੀ ਦਾਸ ਕਬੱਡੀ ਕਲੱਬ ਧਨੌਰੀ ਦੀ ਟੀਮ ਬਨੂੜ ਨਾਲ ਫਾਈਨਲ ਖੇਡ ਰਹੀ ਹੈ। ਆਹ ਹਾਕਮ ਵਾਲੀਆ, ਆਓ ਕਹਿੰਦੇ ਸੱਤਾ ਝਨੇੜੀ ਵਾਲਾ ਕਹਿੰਦਾ ਕਿ ਜੱਗੂ ਹਾਕਮ ਵਾਲੀ ਨੇ ਜੱਫਾ ਲਾਤਾ। ਲੈ ਵੀ ਗੌਰਵ ਚੜੀਆ, ਇਕਵੰਜਾ ਸੌ ਰਾਜੇ ਨੂੰ ਫੜਾ ਦੇ। ਬਾਈ ਗੁਰਿੰਦਰ ਅਮਰੀਕਾ, ਬਾਈ ਬਹਾਦਰ ਅਮਰੀਕਾ, ਬਾਈ ਢੋਲਾ ਅਮਰੀਕਾ। ਬਾਈ ਇਹ ਬੇਨਤੀ ਆ, ਸਾਡੇ ਪੰਜ ਪੰਜ ਸੌ ਰੁਪਿਆ ਸਾਰੇ ਖਿਡਾਰੀਆਂ ਲਈ ਐਲਾਨ ਕਰਵਾਇਆ ਸੀਗਾ। ਅਵਤਾਰ ਲਾਲੀ ਚੰਡੀਗੜ੍ਹ, ਹਰਵਿੰਦਰ ਸਿੰਘ ਜੀ ਯੂ ਐਸ ਏ, ਤਾਰਾ ਇਟਲੀ, ਹਰਮਨ ਬਾਈ।
ਵਾਅਦਾ ਕੀਤਾ ਸੀ ਮਨੀ ਨਾਲ ਕਿ ਪਹਿਲਾਂ ਮੈਂ ਚੈੜੀਆਂ ਦੀ ਧਰਤੀ ਤੇ ਖੇਡੂ। ਨਵੀਂ ਜੱਗੂ, ਆ ਦੋਵਾਂ ਦਾ ਪਿਆਰ, ਇੱਧਰ ਮਨੀ ਚੱਠਾ ਹੈ, ਇੱਧਰ ਹਾਕਮ ਵਾਲੀ ਹੈ, ਦੋਵਾਂ ਦੇ ਦਿਲ ਦੀ ਇੱਛਾ ਪੂਰੀ ਹੋਈ ਹੈ। ਪਹਿਲਾ ਮੈਂ ਤੇ ਪਹਿਲੀ ਫੋੜ ਜਿੱਤਿਆ। ਇੱਕ ਜ਼ੋਰ ਦਾ ਤਾੜੀ ਗੱਡ ਕੇ ਮਾਰੋ ਜੱਗੂ ਤੇ ਮਨੀ ਲਈ ਮੇਰੇ ਵੀਰੋ।
ਬਾਈ ਚਾਬੀਆਂ ਲਿਆਓ ਜੀ ਮਾੜੀ, ਆਪਾਂ ਚਾਬੀਆਂ ਦਵਾਈਏ ਮਾਨ ਖੇੜੀ ਗਰੁੱਪ ਤੋਂ।